ਕੀ ਨਾਮ ਹੈ ਜੀ ਤੁਹਾਡਾ?
ਸਵਿਤਰੀ ਦੇਵੀ।
ਸਵਿਤਰੀ ਜੀ, ਕੀ ਗੱਲਬਾਤ ਹੋਈ ਸੀ ਕੱਲ? ਕਿੰਨੇ ਬੰਦੇ ਆਏ? ਸਾਰੀ ਗੱਲ ਦੱਸੋ।
ਤਿੰਨ ਜਣੇ ਆਏ ਸੀ ਜੀ। ਇੱਕ ਨੇ ਆ ਕੇ ਮੇਰਾ ਮੂੰਹ ਫੜ ਲਿਆ, ਦੋ ਅੰਦਰ ਵੜ ਗਏ ਜੀ, ਦੋ ਅੰਦਰ ਵੜ ਗਏ। ਮੈਂ ਬਥੇਰਾ ਮੂੰਹ ਛੁਡਵਾਇਆ, ਮੂੰਹ ਉਹਨਾਂ ਨੇ ਮੇਰਾ ਛੱਡਿਆ ਨਹੀਂ। ਫਿਰ ਮੇਰੇ ਹੱਥ ਵੀ ਬੰਨ੍ਹਤੇ, ਪੈਰ ਵੀ ਬੰਨ੍ਹਤੇ ਮੇਰੇ, ਉੱਪਰ ਮੇਰੇ ਰਜਾਈ ਦੇਤੀ। ਮੈਂ ਸੋਚਿਆ ਕਿਤੇ ਸਟੋਰ 'ਚ ਵੜ ਰਹੇ ਨੇ। ਮੈਂ ਹੌਲੀ ਹੌਲੀ ਰਜਾਈ ਦੇ ਵਿੱਚ ਹੱਥ ਖੋਲੇ, ਪੈਰ ਖੋਲੇ, ਫਿਰ ਮੈਂ ਬਾਹਰ ਜਾ ਕੇ ਮੂੰਹ ਖੋਲਿਆ, ਮੈਂ ਆਂਸੂ ਕੇ ਗਈ ਉਹਨਾਂ ਦੇ ਬੈਲ ਮਾਰੀ ਮੈਨੇ ਵੀ ਅੰਦਰ ਨੇ ਬੰਦੇ।
ਜਦੋਂ ਤੁਸੀਂ ਘਰੇ ਦੇਖਿਆ, ਕਿੰਨਾ ਕੁ ਸਮਾਨ ਸਮੂਨ ਖਿਲ ਰਿਹਾ ਹੋਇਆ ਸੀ? ਕਿੰਨਾ?
ਬਾਹਰ ਤਾਂ ਸਾਰਾ ਖਿਲਿਆ ਹੀ ਪਿਆ ਸੀ ਜੀ ਬੈੱਡ ਤੇ ਮੇਰੇ ਵਾਲੇ ਤੇ। ਅੰਦਰ ਸਟੋਰ 'ਚ ਤਾਂ ਮੈਂ ਬੜੀ ਨਹੀਂ, ਮੈਨੂੰ ਐ ਸੀ ਵੀ ਅੰਦਰ ਬੰਦੇ ਨੇ।
ਕਿੰਨਾ ਕੁ ਸਮਾਨ ਹੈ ਜਿਹੜਾ ਚੋਰੀ ਕਰਕੇ ਲੈ ਗਏ ਆ?
ਪਤਾ ਹੀ ਨਹੀਂ, ਹਜੇ ਦੇਖੀ ਨਹੀਂ ਸਮਾਨ ਦਾ, ਨਾ ਮੈਨੂੰ ਪਤਾ, ਮੇਰਾ ਮੁੰਡਾ ਹੀ ਕਰਦਾ ਸੀ। ਮੈਂ ਤਾਂ ਬਿਮਾਰ ਹੀ ਰਹਿੰਦੀ ਹਾਂ ਜੀ, ਮੇਰਾ ਮੁੰਡਾ ਹੀ ਕਰਦਾ ਧਰਦਾ ਸੀ, ਉਹੀ ਧਰਦਾ ਸੀ, ਉਹੀ ਕਰਦਾ ਸੀ।
ਉਹ ਆਈਡੀਆ ਕਿੰਨਾ ਕੁ ਪੈਸਾ ਹੋਊਗਾ ਤੁਹਾਡੇ ਕੋਲ ਇੱਥੇ ਪਿਆ?
ਕੀ ਪਤਾ ਜੀ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਮੁੰਡੇ ਦਾ ਫਿਰ ਕੀ ਹੋਇਆ ਬੰਨ ਕੇ ਉਹਨੂੰ?
ਮੁੰਡਾ ਤਾਂ ਘਬਰਾ ਗਿਆ, ਪਤਾ ਨਹੀਂ ਕੀ ਹੋਊਗਾ, ਮੁੰਡਾ ਬਚੂਗਾ ਨਾ ਮੁੰਡਾ।
ਮੁੰਡੇ ਦਾ ਪੂਰਾ ਨਾਂ ਕੀ ਹੈ ਜੀ?
ਕ੍ਰਿਸ਼ਨ ਕੁਮਾਰ ਹੈ ਜੀ।
ਕ੍ਰਿਸ਼ਨ ਕੁਮਾਰ ਨੀਟਾ ਕਹਿੰਦੇ ਉਹਨੂੰ?
ਹਾਂਜੀ।
ਤੇ ਉਹਨੂੰ ਵੀ ਬੰਨਿਆ ਉਹਨਾਂ ਨੇ?
ਉਹਨੂੰ ਤਾਂ ਹੋਰ, ਉਹਨੂੰ ਤਾਂ ਜਮੇ ਦੱਬ ਲਿਆ ਅੰਦਰ ਦੋਆਂ ਨੇ, ਨਾਲੇ ਚੀਜ਼ਾਂ ਖੋਹ ਲਈਆਂ, ਨਾਲੇ ਦੱਬ ਲਿਆ। ਹੱਥ 'ਚ ਛਾਂਪ ਛੂਪਾਂ ਪਾਈ ਹੋਈ ਸੀ, ਸਾਰੀ ਕੱਢ ਲਈਆਂ।
ਅੱਛਾ, ਉਹ ਲੈ ਗਏ। ਤੁਹਾਡੀਆਂ ਵੀ ਜੀ?
ਨਾ, ਮੇਰੀ ਨਹੀਂ ਸੀ। ਉਹਦੀ ਇੱਕ ਸੋਨੇ ਦੀ ਸੀ ਪਾਈ ਹੋਈ, ਬਾਕੀ ਚਾਂਦੀ ਦੀ ਪਾਈ ਹੋਈ ਸੀ।
ਜਦੋਂ ਪੁਲਿਸ ਆਈ ਹੈ ਫਿਰ ਉਦੋਂ ਉਹ ਬੰਨਿਆ ਹੋਇਆ ਸੀ?
ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਅੰਦਰ ਵੜੀ ਹੀ ਨਹੀਂ, ਫੇਰ ਵੜੀ ਮੈਂ ਤਾਂ ਬਾਅਦ ਚ।
ਅੱਛਾ।
ਇਹ ਕਹਿੰਦੇ ਨੇ ਵੀ ਬੈਲਟ ਬੰਨੀ ਹੋਈ ਸੀ ਹੱਥਾਂ ਤੇ, ਬੈਲਟ ਉੱਥੇ ਪਈ ਸੀ।
ਅੱਛਾ।
ਮੈਂ ਤਾਂ ਫੇਰ ਵੜੀ ਹਾਂ, ਪਹਿਲਾਂ ਤਾਂ ਮੈਂ ਬਾਹਰ ਗਈ ਹਾਂ। ਬਾਹਰ ਹੀ ਕਿੰਨੀ ਟਾਈਮ ਲੱਗ ਗਿਆ, ਸਾਰੇ ਇਕੱਠੇ ਹੋ ਗਏ ਬਾਹਰ, ਕੋਠੇ ਕੁੱਠਿਆਂ ਤੇ ਵੀ ਚੜੇ ਵੀ ਕੀਤਾ ਉੱਪਰ ਨਾ ਚੜ ਗਿਆ ਹੁਣ ਵੀ ਪੌੜੀਆਂ ਵਿੱਚ ਦੀ, ਕਿਤੇ ਨਹੀਂ ਮਿਲੇ।
ਮੂੰਹ ਬੰਨੇ ਹੋਏ ਸੀ ਜੀ, ਉਹਨਾਂ ਨੂੰ ਪਛਾਣਦੇ ਹੋ ਸੀ?
ਨਾ ਜੀ।
ਮੂੰਹ ਬੰਨੇ ਹੋਏ ਸੀ ਉਹਨਾਂ ਦੇ?
ਹਾਂਜੀ।
ਕਿੰਨਾ ਕੁ ਸਮਾਨ ਸਮੂਨ ਲੈ ਗਏ, ਕੁਛ ਪਤਾ ਹੈ ਜੀ?
ਕੁਛ ਨਹੀਂ ਪਤਾ ਜੀ ਮੈਨੂੰ।
ਸਰ, ਇੱਕ ਵਾਰਦਾਤ ਹੋਈ ਹੈ lehra ghaga ਦੇ ਵਿੱਚ, ਕਿਹੜੇ ਵਾਰਡ 'ਚ, ਕੀ ਜਾਣਕਾਰੀ ਹੈ ਜੀ?
ਇਹ ਜੀ ਰਾਤ ਸੂਚਨਾ ਮਿਲੀ ਸੀ ਸਾਨੂੰ ਕਿ ਵਾਰਡ ਨੰਬਰ 12 ਲਹਿਰਾ ਵਿਖੇ ਇੱਕ ਕ੍ਰਿਸ਼ਨ ਕੁਮਾਰ ਨੀਟਾ ਨਾਂ ਦਾ ਵਿਅਕਤੀ ਹੈ, ਜਿੱਥੇ ਉਹ ਮਾਂ ਪੁੱਤ ਦੋਨੇ ਰਹਿੰਦੇ ਸੀਗੇ ਤੇ ਉਸ ਘਰ ਵਿੱਚ ਤਿੰਨ ਬੰਦੇ ਨਕਾਬਪੋਸ਼ ਰਾਤ ਨੂੰ ਐਂਟਰ ਹੋਏ, ਤੇ ਜਿਨ੍ਹਾਂ ਨੇ ਉਹਨਾਂ ਤੇ ਆ ਕੇ ਹਮਲਾ ਕੀਤਾ, ਜਿਸ ਦੌਰਾਨ ਜਿਹੜਾ ਕ੍ਰਿਸ਼ਨ ਕੁਮਾਰ ਨੀਟਾ, ਉਹਦੀ ਡੈਥ ਹੋ ਗਈ ਹੈ, ਜਿਹਦੇ ਸੰਬੰਧ ਚ ਅਸੀਂ ਮੁਕੱਦਮਾ ਦਰਜ ਕਰ ਲਿਆ ਕਤਲ ਦੀਆਂ ਧਾਰਾਵਾਂ ਦੇ ਤਹਿਤ ਤੇ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਇਹਦੇ ਪਿੱਛੇ ਪੂਰਾ ਕੀ ਮੋਟਿਵ ਹੈ, ਕੌਣ ਕੌਣ ਬੰਦੇ ਨੇ, ਉਹ ਅਸੀਂ ਜਲਦੀ ਹੀ ਟ੍ਰੇਸ ਕਰ ਲਵਾਂਗੇ।
ਸਰ, ਪੈਸਿਆਂ ਦੀ ਲੁੱਟ ਖੋਹ ਵੀ ਹੋਈ ਹੈ ਉਹਨਾਂ
ਕੋਈ ਇਹਦੇ ਬਾਰੇ ਸਾਨੂੰ ਬਿਆਨ 'ਚ ਤਾਂ ਨਹੀਂ ਲਿਖਾਇਆ ਵੀ ਲਿਖਾਇਆ ਵੀ ਉਹਨਾਂ ਫਰੋਲਾ ਫਰਾਲੀ ਕੀਤੀ ਹੈ।
ਜੀ।
ਉਹ ਅਸੀਂ ਉੱਥੇ ਹੁਣ ਜੋ ਮਾਹੌਲ ਇਸ ਤਰ੍ਹਾਂ ਦਾ ਸੀਗਾ, ਜੇ ਸਾਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਲਿਖਾਈ ਤੇ ਫਿਰ ਵੀ ਜੋ ਵੀ ਚੀਜ਼ ਸਾਹਮਣੇ ਆਉਣਗੇ ਤਾਂ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ ਕਿਉਂਕਿ ਵੱਡੀ ਵਾਰਦਾਤ ਸ਼ਹਿਰ ਦੇ ਵਿੱਚ।
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਸੀ, ਟੀਮਾਂ ਲਾਈਆਂ ਹੋਈਆਂ ਨੇ ਤੇ
ਸਹੀ ਘਟਨਾ ਕਿੰਨੇ ਵਜੇ ਦੀ ਹੈ?
ਇਹ ਘਟਨਾ ਜੀ ਕਰੀਬ 10 ਕੁ ਵਜੇ ਦੀ ਘਟਨਾ ਹੈਗੀ ਹੈ, ਇਹ ਰਾਤ ਨੂੰ 10 ਤੋਂ ਸਵਾ ਕੁ 10 ਵਜੇ ਦੇ ਵਿਚਕਾਰ ਹੈਗੀ ਹੈ।
ਜੀ।
ਤੇ ਉਹ ਅਸੀਂ ਚੈੱਕ ਕਰ ਰਹੇ ਹਾਂ, ਸਾਰੇ ਕੈਮਰੇ ਟੀਮਾਂ ਅਸੀਂ ਵੱਖ ਲਾਈਆਂ ਹੋਈਆਂ ਨੇ ਤੇ ਅਸੀਂ ਜਲਦੀ ਇਹਨੂੰ ਅੱਜ ਹੀ ਸ਼ਾਇਦ ਟ੍ਰੇਸ ਕਰ ਲਵਾਂਗੇ।
ਸਰ, ਕੋਈ ਇਹਦਾ ਕੋਈ ਲੈਣ ਦੇਣ ਦਾ ਮਾਮਲਾ ਵੀ ਦੱਸਿਆ ਜਾ ਰਿਹਾ, ਕਿਉਂਕਿ ਇਹ ਪਤਾ ਲੱਗਿਆ ਵੀ ਇਹਦਾ ਜਿਹੜਾ ਕੰਮ ਸੀਗਾ ਉਹ ਸੱਟੇ ਦਾ ਸੀਗਾ।
ਨਹੀਂ, ਇਹਦੇ ਬਾਰੇ ਅਸੀਂ ਚੈੱਕ ਕਰ ਰਹੇ ਹਾਂ ਜੀ, ਕਿਉਂਕਿ ਹੁਣ ਅਸੀਂ ਰਾਤ ਪਹਿਲਾਂ ਇੱਕ ਵਾਰ ਉਹਦਾ ਅਸੀਂ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ ਹੈ, ਕਿਉਂਕਿ ਪਰਿਵਾਰ ਚ ਉਹਦੀ ਮਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀਗਾ।
ਬਿਆਨਾਂ 'ਚ ਕੀ ਖਾਸ ਗੱਲ ਆਈ ਹੈ ਜੀ? ਕਿਉਂਕਿ ਜਦੋਂ ਤਿੰਨ ਬੰਦੇ ਅੰਦਰ ਗਏ ਆ ਤਾਂ ਉਹਨਾਂ ਨੂੰ ਕਿਵੇਂ ਬੰਨ ਉਹ ਕੀਤੇ?
ਉਹਨਾਂ ਨੂੰ ਇਹ ਹੈ ਜੀ, ਉਹ ਜਿਹੜੇ ਤਿੰਨ ਆਏ ਉਹਨਾਂ ਚੋਂ ਉਹਨੇ ਇੱਕ ਗੱਲ ਇਹ ਕਹੀ ਹੈ ਵੀ ਅਸੀਂ ਤਾਂ 40,000 ਰੁਪਏ ਲੈਣਾ ਹੈ, ਐਦਾਂ ਦੀ ਗੱਲ ਕਹੀ ਹੈ ਜੋ ਉਹਦੀ ਮਾਂ ਨੇ ਦੱਸੀ ਹੈ ਮ੍ਰਿਤਕ ਦੀ ਨੇ।
ਜੀ।
ਤੇ ਉਹਨਾਂ ਨੇ ਉਹਨੂੰ ਦੱਬ ਲਿਆ ਨੀਟੇ ਨੂੰ, ਤੇ ਇੱਕ ਨੇ ਉਹਦੀ ਮਾਂ ਨੂੰ ਦੱਬ ਲਿਆ, ਉਹਦੇ ਬੰਨਣ ਮੁੰਨਣ ਲੱਗੇ ਸੀਗੇ ਤੇ ਇਹਨੂੰ ਰੌਲਾ ਪਾਇਆ ਤਾਂ ਜਿਹੜਾ ਮਦਈ ਆ ਉਹ ਵੀ ਉੱਪਰ ਤਾਂ ਸੀਗਾ, ਰਿਸ਼ਤੇਦਾਰ ਆਏ ਸੀ ਤੇ ਆਂਢੀ ਗੁਆਂਢੀ ਰੌਲਾ ਸੁਣ ਕੇ ਬੰਦੇ ਭੱਜ ਗਏ।